ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਤੇ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਆਪੋ ਆਪਣੇ ਘਰ ਪਰਿਵਾਰਾਂ ਵਿੱਚ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਇੱਥੇ ਜੀ ਸੀ ਜੀ ਸਵੇਰ ਦੇ 7:15 ਦਾ ਟਾਈਮ ਅਤੇ ਆਪਾਂ ਹੋਰ ਸਾਰੇ ਕੰਮ ਧੰਦੇ ਪਸ਼ੂ ਪਾ ਦੇ ਅਤੇ ਉੱਧਰੋਂ ਰਸੋਈ ਦੇ ਨਿਬੇੜ ਕੇ ਆਪਾਂ ਝਾੜੂ ਪੋਚਾ ਕਰਨ ਲੱਗੇ ਸੀ। ਇੱਥੇ ਮੈਂ ਝਾੜੂ ਫੇਰ ਰਹੀ ਸੀ। ਝਾੜੂ ਪੋਚਾ ਵੀ ਸਵੇਰੇ ਸਵੇਰੇ ਹੋ ਜਵੇ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ, ਗਰਮੀਆਂ ਦੇ ਮੌਸਮ ਵਿੱਚ ਤਾਂ ਉਹੀ ਵਧੀਆ ਰਹਿੰਦਾ। ਜਦੋਂ ਧੁੱਪ ਆ ਜਾਂਦੀ ਹੈ ਤਾਂ ਫਿਰ ਇਹ ਕੰਮ ਕਰਨ ਨੂੰ ਤਾਂ ਬਿਲਕੁਲ ਦਿਲ ਨਹੀਂ ਕਰਦਾ, ਘੋਲ ਜਿਹੀ ਹੋ ਜਾਂਦੀ। ਵੈਸੇ ਮੇਰੀ ਆਦਤ ਹੈ ਵੀ ਮੈਂ ਸਵੇਰੇ ਸਵੇਰੇ ਝਾੜੂ ਪੋਚਾ ਕਰਕੇ ਖੁਸ਼ ਹਾਂ, ਇਹ ਕੰਮ ਨਿਬੜਿਆ ਹੋਵੇ, ਕਿਉਂਕਿ ਬਾਬਾ ਜੀ ਵੀ ਆਉਂਦੇ ਗੁਰਦੁਆਰੇ ਵਾਲੇ ਦੁੱਧ ਲੈਣ, ਹੋਰ ਵੀ ਕੋਈ ਨਾ ਕੋਈ ਆ ਜਾਂਦਾ ਘਰ, ਅਤੇ ਇੱਦਾਂ ਚੰਗਾ ਨਹੀਂ ਲੱਗਦਾ ਮੂਹਰੇ ਖਿਲਾਰਾ ਪਿਆ ਹੋਵੇ। ਮੈਨੂੰ ਹੁੰਦਾ ਵੀ ਪਹਿਲਾਂ ਸਾਫ਼ ਸੁਥਰਾ ਹੋ ਜਾਵੇ ਘਰ ਅਤੇ ਫਿਰ ਹੋਰ ਕੰਮ ਕਰ ਲੈਂਦੀ ਹਾਂ। ਫਿਰ ਅਸੀਂ ਤੜਕੇ ਦੇ ਉੱਠੇ ਹੁੰਦੇ, ਜਿੱਦਾਂ ਪਹਿਲਾਂ 3:45 ਉੱਠਦੇ ਹਾਂ, ਸਾਰਾ ਕੰਮ ਕਾਰ ਨਿਬੇੜ ਲੈਂਦੇ ਹਾਂ, ਪਸ਼ੂ ਪਾ ਦਾ, ਦੁੱਧ ਰਿੜਕਣਾ, ਇੱਦਾਂ ਦਾ ਸਾਰਾ ਕੰਮ ਕਰਕੇ ਬਾਅਦ ਵਿੱਚ ਅਸੀਂ ਥੋੜ੍ਹਾ ਟਾਈਮ ਰੈਸਟ ਕਰੀਦੀ ਆ, ਫਿਰ ਉੱਠ ਖੜ੍ਹੀਦਾ ਹੈ 6:45, ਫਿਰ ਦੁੱਧ ਪਾਉਣ ਜਾਣਾ ਹੁੰਦਾ ਡੇਅਰੀ 'ਚ। ਅਤੇ ਮੈਨੂੰ ਫਿਰ ਇਹ ਲਾਲਚ ਹੋ ਜਾਂਦਾ ਵੀ ਚਲੋ ਉੱਠ ਕੇ ਆਪਣਾ ਚਾਦਰਾਂ ਚੂਦਰਾਂ ਸਾਰੀਆਂ ਹੀ ਝਾੜਾਂ ਵਿਛਾਵਾਂ ਅਤੇ ਝਾੜੂ ਕੱਢਾਂ ਅੰਦਰਾਂ 'ਚੋਂ, ਝਾੜੂ ਪੋਚਾ ਕਰ ਲਈਏ। ਪਹਿਲਾਂ ਤਾਂ ਹੈਲਪਰ ਨਾਲ ਹੁੰਦੀ ਸੀਗੀ, ਚਲੋ ਹੋ ਜਾਂਦਾ ਸੀ ਕੰਮ ਹੱਥੋਂ ਹੱਥੀਂ, ਚਲੋ ਉਹਨਾਂ ਨੇ ਅੰਦਰ ਝਾੜੂ ਪੋਚਾ ਕਰ ਲੈਣਾ, ਮੈਂ ਵਿਹੜੇ ਸਵਾਰ ਦੇਣੇ। ਅਤੇ ਹੁਣ ਜਦੋਂ ਜ਼ਿਆਦਾ ਠੰਡ ਜਿਹੀ ਹੋ ਗਈ ਸੀ ਫਿਰ ਉਹਨਾਂ ਨੂੰ ਹਟਾ ਦਿੱਤਾ ਸੀ ਵੀ ਚਲੋ ਕੋਈ ਨਹੀਂ, ਤੁਸੀਂ ਵੀ ਇੰਨੀ ਠੰਡ ਵਿੱਚ ਤੁਹਾਨੂੰ ਵੀ ਆਉਣਾ ਔਖਾ ਆ। ਵੈਸੇ ਤਾਂ ਜੌਹਲ ਸਾਹਿਬ ਅਤੇ ਅਰਜਨ ਮੇਰੇ ਨਾਲ ਕਰਾ ਲੈਂਦੇ ਆ ਕੰਮ, ਇੱਦਾਂ ਨਹੀਂ ਹੈਗਾ, ਪਰ ਇੱਦਾਂ ਹੁੰਦਾ ਕਦੇ ਕਦੇ ਉਹਨਾਂ ਨੂੰ ਵੀ ਕੰਮ ਹੁੰਦਾ ਜ਼ਿਆਦਾ ਉੱਧਰ ਖੇਤੀਬਾੜੀ ਦਾ ਵੀ ਆ ਅਤੇ ਇਹ ਵੀ ਗੱਡੀ ਲੈ ਕੇ ਵੀ ਕਿਤੇ ਨਾ ਕਿਤੇ ਜਾਣਾ ਪੈਂਦਾ। ਫਿਰ ਮੈਂ ਆਪ ਹੀ ਕਰ ਲੈਂਦੀ ਹੁੰਦੀ, ਇੱਦਾਂ ਨਹੀਂ ਗਾ ਹੈਗਾ, ਇੰਨੀ ਨਹੀਂ ਕਹਿੰਦੇ ਹੁੰਦੇ ਕੰਮ ਤੋਂ ਡਰਨਾ, ਵੀ ਜਿਹੜਾ ਹੈਗਾ ਕਰ ਲਈਦਾ ਆ। ਬਾਕੀ ਕੰਮ ਆਪਦਾ ਘਰ ਦਾ ਆ ਜੀ, ਕਰਨਾ ਵੀ ਪੈਣਾ ਆ। ਅਤੇ ਮੈਨੂੰ ਜ਼ਿਆਦਾ ਇਹ ਹੁੰਦਾ ਵੀ ਐਨ ਮਨ ਲਾ ਕੇ ਕੰਮ ਕਰ ਲਓ, ਤਸੱਲੀ ਜਿਹੀ ਨਾਲ ਕਰ ਲਓ। ਜਿਹੜਾ ਦੂਜੇ ਜਣੇ ਦੇ ਕੰਮ 'ਚ ਨੁਕਸਾਂ ਕੱਢੀ ਜਾਣੀ, ਉਹਦੇ ਨਾਲ ਕਰ ਹੀ ਆਪ ਲਓ, ਹੈ ਨਾ। ਅਤੇ ਇੱਥੇ ਮੈਂ ਹੁਣ ਪੋਚਾ ਲਾਉਣ ਲੱਗ ਪਈ ਸੀ ਜੀ ਅੰਦਰ। ਪਹਿਲਾਂ ਅੰਦਰਾਂ 'ਚੋਂ ਝਾੜੂ ਕੱਢ ਕੇ ਤਾਂ ਅੰਦਰਾਂ 'ਚ ਪੋਚਾ ਲਾ ਦਿੱਤਾ ਸੀ, ਫਿਰ ਵਿਹੜੇ 'ਚ ਆ ਗਏ ਸੀਗੇ, ਫਿਰ ਵਿਹੜੇ 'ਚ ਝਾੜੂ ਲਾਇਆ ਅਤੇ ਵਿਹੜੇ 'ਚ ਪੋਚਾ, ਫਿਰ ਬਾਅਦ ਵਿੱਚ ਪੋਚਾ ਲਾ ਲਿਆ ਸੀ।
ਇੱਦਾਂ ਹੁੰਦਾ ਅੰਦਰਾਂ ਦਾ ਸਾਰਾ ਨਿਬੜ ਜਾਵੇ, ਅੰਦਰ ਫਿਰ ਪੱਖੇ ਪੁੱਖੇ ਚਲਾ ਕੇ ਸੁੱਕ ਗਿਆ ਸਾਰਾ ਅਤੇ ਫਿਰ ਮੈਂ ਬਾਹਰ ਆ ਕੇ ਲੱਗ ਗਈ ਸੀ। ਅੰਦਰ ਪਰਦੇ ਪੁਰਦੇ ਮੂਹਰੇ ਕਰ ਦਿੱਤੇ ਸੀ, ਬਾਹਰੋਂ ਕੂੜਾ ਨਾ ਉੱਡੇ। ਇੱਥੇ ਪੋਚਾ ਲਾਉਣ ਲੱਗ ਪਿਆ ਸ਼ੈਫੀ, ਨਾਲ ਨਾਲ ਤੁਰਿਆ ਫਿਰਦਾ ਸੀ ਮੇਰੇ ਅਤੇ ਐਲਤਾਂ ਕਰਦਾ ਸੀ, ਕਦੇ ਪੋਚੇ ਨੂੰ ਫੜ ਲੈਂਦਾ ਸੀ, ਕਦੇ ਕੁਛ ਕਰਦਾ ਸੀ। ਇਹ ਵਿਹੜੇ ਵਿੱਚ ਪੋਚਾ ਵੀ ਡੇਲੀ ਲਾਈਦਾ ਜੀ, ਉੱਪਰਲੇ ਵਿਹੜੇ 'ਚ, ਜਿਹੜਾ ਥੱਲੇ ਦੂਸਰਾ ਇੱਟਾਂ ਵਾਲਾ ਆ। ਇਹ ਵੀ ਫਰਸ਼ ਹੁਣ ਪੱਟ ਜਿਹੀ ਹੋ ਗਈ ਆ, ਦੁਬਾਰਾ ਪਾਉਣ ਵਾਲੀ ਹੋਈ। ਦੇਖਦੇ ਹਾਂ, ਸੋਚਦੇ ਤਾਂ ਇੱਦਾਂ ਵੀ ਚਲੋ ਥੋੜ੍ਹੀ ਹੋਰ ਜਿੱਦਾਂ ਹੁਣ ਵੇਟ ਕਰਦੇ ਹਾਂ ਵੀ ਰੁਕ ਕੇ ਟਾਈਲਾਂ ਹੀ ਲਵਾ ਲਈਏ ਵਿਹੜੇ ਵਿੱਚ ਵੀ ਤਾਂ ਅੰਦਰਾਂ ਵਿੱਚ ਵੀ ਲਵਾਉਣੀਆਂ, ਕਿਉਂਕਿ ਅੰਦਰਾਂ ਵਿੱਚ ਵੀ ਸਿੰਪਲ ਫਰਸ਼ ਆ। ਬਰਾਂਡੇ ਵਿੱਚ ਸਾਡੇ ਹੈਗਾ ਆ ਪੱਥਰ ਅਤੇ ਰਸੋਈ 'ਚ ਵੀ ਟਾਈਲਾਂ ਲੱਗੀਆਂ ਆ ਅਤੇ ਅੰਦਰਾਂ ਵਿੱਚ ਵੀ ਇੱਦਾਂ। ਚਲੋ ਮਜਬੂਰੀ ਵੀ ਹੋ ਜਾਂਦੀ ਕਿਸੇ ਵੇਲੇ। ਇੱਥੇ ਆਪਾਂ ਕੱਪੜੇ ਧੋਤੇ ਸੀਗੇ, ਕੱਪੜਿਆਂ ਦੀਆਂ ਤਹਿਆਂ ਲਾਉਣ ਲੱਗ ਪਏ ਸੀਗੇ। ਇੱਥੇ ਸੀਗਾ 2:30, 2:45 ਕੁ ਦਾ ਟਾਈਮ ਸੀਗਾ। ਚਾਹ ਪਾਣੀ ਬਣਾ ਕੇ ਪੀ ਕੇ ਫਿਰ ਮੈਂ ਕੱਪੜਿਆਂ ਦੁਆਲੇ ਹੋ ਗਈ ਸੀ। ਮੈਂ ਕਿਹਾ ਚਲੋ ਹੁਣ ਧੋਤੇ ਆ ਅਤੇ ਇਹਨਾਂ ਦੀਆਂ ਤਹਿਆਂ ਲਾ ਲਈਏ। ਕੱਪੜੇ ਧੋ ਹੁੰਦਿਆਂ ਦੀ ਵੀਡੀਓ ਮੇਰੇ ਤੋਂ ਨਹੀਂ ਬਣਾ ਹੋਈ। ਅਤੇ ਇਹ ਵੀ ਬਹੁਤ ਵੱਡਾ ਕੰਮ ਹੋ ਜਾਂਦਾ ਜੀ, ਪਹਿਲਾਂ ਕੱਪੜਿਆਂ ਨੂੰ ਧੋਵੋ, ਫਿਰ ਸੁਕਾਵੋ, ਫਿਰ ਤਹਿ ਲਾ ਕੇ ਵੀ ਰੱਖੋ, ਅਤੇ ਖਾਸ ਕਰਕੇ ਇਕੱਲੀ ਲੇਡੀ ਨੂੰ ਤਾਂ ਔਖਾ ਆ ਜੀ। ਇੱਥੇ ਇਹ ਚੱਲੇ ਸੀ ਖੂਹ ਨੂੰ ਪੱਠੇ ਲੈਣ ਅਤੇ ਗੋਹਾ ਲੱਦ ਲਿਆ ਸੀਗਾ ਇਹਨਾਂ ਨੇ। ਕਹਿੰਦੇ ਅਸੀਂ ਪੱਠੇ ਲੈ ਆਈਏ, ਅੱਜ ਟੂਰਨਾਮੈਂਟ ਸੀਗਾ ਪਿੰਡ, ਦੇਖਣੇ ਸੀ ਇਹਨਾਂ ਨੇ ਮੈਚ। ਸ਼ੈਫੀ ਰੇਹੜੇ 'ਤੇ ਚੜ੍ਹਿਆ ਆ, ਹੁਣ ਕਹਿੰਦਾ ਮੈਨੂੰ ਥੱਲੇ ਉਤਾਰੋ। ਇਹ ਚੱਲੇ ਇਹ ਤਾਂ ਅਰਜਨ ਖੂਹ ਨੂੰ। ਇੱਥੇ ਆਪਾਂ ਲੱਗ ਪਏ ਸੀ ਧਾਰਾਂ ਕੱਢਣ, 5 ਕੁ ਦਾ ਟਾਈਮ ਹੋ ਗਿਆ ਸੀ। ਇਹ ਖੂਹ 'ਤੇ ਗਏ ਸੀਗੇ ਅਤੇ ਮੈਂ ਕਿਹਾ ਚਲੋ ਮੈਂ ਧਾਰਾਂ ਕੱਢ ਲੈਂਦੀ ਹਾਂ। ਧਾਰਾਂ ਇਸ ਟਾਈਮ ਗਾਈਆਂ ਹੀ ਦੋਨੇ ਮਿਲਦੀਆਂ ਆ, ਮੱਝ ਸਵੇਰ ਨੂੰ ਮਿਲਦੀ ਹੁੰਦੀ ਆ। ਸਵੇਰ ਨੂੰ ਫਿਰ ਦੋਨੇ ਇਸ ਟਾਈਮ ਵੀ ਦੋਨੇ ਜਾਣੇ ਚੋ ਲਈਦੇ। ਜਿੱਦਾਂ ਜਿੱਦਾਂ ਕੰਮ ਹੱਥ ਆਵੇ ਅਸੀਂ ਕਰ ਲਈਦਾ। ਨਾ ਤਾਂ ਮੈਂ ਕਦੇ ਪਸ਼ੂਆਂ ਦੇ ਕੰਮ ਕਰਨ ਤੋਂ ਡਰੀ ਹਾਂ ਵੀ ਹਰ ਵੇਲੇ ਉੱਦਾਂ ਵੀਡੀਓ ਨਹੀਂ ਬਣਾਈ ਜਾਂਦੀ ਹੈਗੀ, ਕਿਉਂਕਿ ਫਿਰ ਕੈਮਰਾ ਚੱਕ ਕੇ ਉਹ ਬਹਿ ਜਾਓ ਅਤੇ ਫਿਰ ਕੰਮ ਨਹੀਂ ਹੁੰਦਾ ਸਾਤੋਂ। ਇੱਥੇ ਤਾਂ ਚਲੋ ਮਾੜਾ ਮੋਟਾ ਕੈਮਰਾ ਅਰਜਨ ਨੇ ਫੜ ਲਿਆ ਸੀ ਅਤੇ ਅੱਜ ਦਿਨੇ ਵੀਡੀਓ ਬਣ ਗਈ। ਇੱਥੇ ਧਾਰਾਂ ਚੋਂਦੀ ਅਤੇ ਮੈਂ ਸੈੱਟ ਜਿਹਾ ਕਰ ਲਿਆ ਸੀ। ਫਿਰ ਕੋਈ ਨਿਆਣਾ ਹੋਰ ਆ ਗਿਆ ਸੀ, ਮੈਂ ਉਹਨੂੰ ਲਾ ਲਿਆ ਸੀ। ਮੈਂ ਕਿਹਾ ਮਾੜਾ ਕੈਮਰਾ ਫੜ ਕੇ ਖੜ੍ਹ ਜਾ। ਇੱਥੇ ਸ਼ੈਫੀ ਹਲਤਾ ਕਰਦਾ। ਫਿਰ ਅਰਜਨ ਵੀ ਆ ਗਿਆ ਸੀਗਾ ਖੂਹ ਤੋਂ, ਪੱਠੇ ਲੈ ਆਏ ਸੀ ਇਹ ਅਤੇ ਆ ਗਿਆ ਸੀ ਮੇਰੇ ਧਾਰਾਂ ਚੋਂਦੀ ਚੋਂਦੀ। ਇੱਥੇ ਆਪਾਂ ਅੰਦਰ ਆ ਗਏ ਜੀ। ਅਤੇ ਅੱਜ ਬਣਾਈ ਸੀ ਮੂੰਗੀ ਮਸਰੀ। ਇੱਕ ਦਿਨ ਮੂੰਗਰੇ ਖਾ ਲਏ, ਇੱਕ ਦਿਨ ਸਾਗ ਖਾ ਲਿਆ, ਬੈਂਗਣਾਂ ਦੀ ਸਬਜ਼ੀ ਖਾ ਲਈ। ਕਹਿੰਦੇ ਅੱਜ ਮੂੰਗੀ ਮਸਰ ਬਣਾਓ, ਪਤਲੀ ਜਿਹੀ ਦਾਲ ਬਣਾ ਕੇ ਦੇ ਕਹਿੰਦੇ ਮੂੰਗੀ ਮਸਰਾਂ ਦੀ। ਅਤੇ ਆਪਾਂ ਇੱਥੇ ਮੂੰਗੀ ਮਸਰਾਂ ਨੂੰ ਤੜਕਾ ਲਾਉਂਦੇ ਹਾਂ।
ਕੰਮ ਤਾਂ ਜੀ ਡੇਲੀ ਦੇ ਸੇਮ ਹੀ ਹੋ ਜਾਂਦੇ ਉਹੀ, ਤੇ ਜੇ ਕਿਤੇ ਜਾਣਾ ਆਉਣਾ ਵੀ ਪੈ ਜਾਂਦਾ। ਵਿੱਚ ਡੈਥ ਹੋ ਗਈ ਸੀਗੀ ਮੇਰੇ ਤਾਇਆ ਜੀ ਦੇ ਜਵਾਈ ਦੀ, ਸਾਨੂੰ ਉੱਧਰ ਵੀ ਜਾਣਾ ਪੈਂਦਾ, ਸਵੇਰੇ ਵੀ ਜਾਣਾ ਅਸੀਂ। ਤੇ ਹੁਣ ਭੈਣਾਂ ਭਾਈਆਂ ਦੇ ਦੁੱਖ ਸੁੱਖ 'ਚ ਵੀ ਪਹੁੰਚਣਾ ਪੈਂਦਾ ਆ, ਕਿਉਂਕਿ ਜਦੋਂ ਅਗਲਾ ਆ ਕੇ ਆਪਣੇ ਦੁੱਖ ਸੁੱਖ 'ਚ ਖੜ੍ਹਦਾ ਆ ਨਾਲ ਆਪਣੇ, ਤਾਂ ਆਪਾਂ ਨੂੰ ਵੀ ਜਾਣਾ ਚਾਹੀਦਾ। ਸਾਰੀਆਂ ਹੀ ਦੇਖਣੀਆਂ ਪੈਂਦੀਆਂ, ਰਿਸ਼ਤੇਦਾਰੀਆਂ ਵੀ ਦੇਖਣੀਆਂ ਪੈਂਦੀਆਂ, ਘਰ ਦੀਆਂ ਜ਼ਿੰਮੇਵਾਰੀਆਂ ਵੀ ਦੇਖਣੀਆਂ ਪੈਂਦੀਆਂ। ਇੱਥੇ ਦਾਲ ਜੀ ਆਪਣੀ ਬਣ ਗਈ ਸੀ, ਮੈਂ ਗੈਸ ਬੰਦ ਕਰ ਦਿੱਤਾ ਸੀ। ਜਾਣ ਲੱਗੀ, ਧਾਰਾਂ ਕੱਢਣ ਲੱਗੀ ਰੱਖ ਗਈ ਸੀਗੀ ਦਾਲ, ਹੌਲੀ ਹੌਲੀ ਸਿਮ 'ਤੇ ਬਣ ਗਈ ਸੀਗੀ। ਤੇ ਦਾਲ ਜਦੋਂ ਪਹਿਲਾਂ ਭਿੰਤੀ ਹੋਵੇ ਫਿਰ ਛੇਤੀ ਬਣ ਜਾਂਦੀ ਆ। ਇੱਥੇ ਆਪਾਂ ਲੈ ਲਈਆਂ ਹਰੀਆਂ ਮਿਰਚਾਂ ਜੀ। ਤੇ ਇਸ ਲਈ ਹੁਣ ਚਲੋ ਮੂੰਗੀ ਮਸਰੀ ਬਣਾ ਲਈ ਤੇ ਕੱਲ੍ਹ ਬਣਾਵਾਂਗੇ ਕੁਛ ਸਬਜ਼ੀ ਸੁੱਕੀ। ਉੱਧਰੋਂ ਆ ਕੇ ਫਿਰ ਜਦੋਂ ਕਿਤੇ ਜਾਂਦੇ ਹਾਂ, ਆ ਕੇ ਕੰਮ ਕਰਦੇ ਹਾਂ, ਕੁਵੇਲਾ ਹੋ ਜਾਵੇ, ਜੇ ਇੱਕ ਦਾਲ ਪਈ ਹੋਵੇ, ਚਲੋ ਮਾੜੀ ਜਿਹੀ ਨਾਲ ਸੁੱਕੀ ਸਬਜ਼ੀ ਬਣ ਜਾਵੇ, ਫਿਰ ਸੋਹਣਾ ਟਾਈਮ ਸਰ ਜਾਂਦਾ। ਸਵੇਰ ਵਾਲਾ ਡੰਗ ਵੀ ਸੋਹਣਾ ਸਰ ਜਾਂਦਾ। ਨਹੀਂ ਤਾਂ ਜੇ ਨਾ ਬਣਾਓ ਤਾਂ ਫਿਰ ਸਵੇਰ ਨੂੰ ਕੋਈ ਪਰੌਂਠਾ ਬਣਾਉਣਾ ਪੈਂਦਾ, ਜਾਂ ਤਾਂ ਆਲੂਆਂ ਵਾਲਾ ਜਾਂ ਮੂਲੀਆਂ ਵਾਲਾ। ਤਾਂ ਪਰੌਂਠੇ ਖਾ ਕੇ ਫਿਰ ਆਪਣੀ ਨਹੀਂ ਸਿਹਤ ਨਹੀਂ ਸਹੀ ਰਹਿੰਦੀ, ਇੱਦਾਂ ਭਾਰਾ ਭਾਰਾ ਜਿਹਾ ਹੋਇਆ ਰਹਿੰਦਾ ਦਿਲ ਤੇ ਪਤਾ ਨਹੀਂ ਕੀ ਖਾ ਲਿਆ ਤਾਂ ਕੀ ਅੱਜ। ਤੁਰੇ ਫਿਰਦਿਆਂ ਨੂੰ ਵੀ ਆਪਣੇ ਆਪ ਨੂੰ ਵੀ ਹੋਰ ਤਰ੍ਹਾਂ ਹੋਈ ਜਾਂਦੀ ਰਹਿੰਦੀ ਆ ਵੀ ਕੰਮ ਨਹੀਂ ਹੋਣਾ, ਪੈ ਜਾਓ ਬਸ ਲੰਮੇ। ਤੇ ਆਪਾਂ ਲਾਲ ਮਿਰਚ, ਕਿਉਂਕਿ ਹਰੀਆਂ ਮਿਰਚਾਂ ਥੋੜ੍ਹੀਆਂ ਘੱਟ ਕੌੜੀਆਂ ਸੀਗੀਆਂ। ਸਾਡੇ ਕਰਾਰੀ ਦਾਲ ਸਬਜ਼ੀ ਖਾਂਦੇ ਆ। ਵੈਸੇ ਮੈਨੂੰ ਮਿਰਚ ਮਸਾਲਾ ਘੱਟ ਦੱਸਿਆ ਆ, ਇਹਨਾਂ ਕਰਕੇ ਫਿਰ ਮੈਨੂੰ ਪਾਉਣੀ ਪੈਂਦੀ। ਫਿਰ ਮੈਂ ਜੇ ਫਿੱਕੀ ਕੱਢਦੀ ਹਾਂ ਆਪਦੇ ਲਈ, ਉਹ ਵੀ ਨਹੀਂ ਸਵਾਦ ਲੱਗਦੀ, ਫਿਰ ਮੈਂ ਘੱਟ ਖਾ ਲੈਂਦੀ ਹੁੰਦੀ ਸਬਜ਼ੀ, ਦਾਲ ਸਬਜ਼ੀ ਘੱਟ ਲੈਂਦੀ ਹੁੰਦੀ ਹਾਂ, ਵਿੱਚ ਮੱਖਣੀ ਪਾ ਲੈਂਦੀ ਹੁੰਦੀ ਹਾਂ ਵੀ ਚਲੋ ਥੋੜ੍ਹਾ ਘੱਟ ਲੱਗੇ। ਨਾਲ ਦਹੀਂ ਵਗੈਰਾ ਤਾਂ ਲੈ ਲੈਣਾ ਮਾੜਾ ਮੋਟਾ, ਪਰ ਕਈ ਵੇਲੇ ਨਹੀਂ ਵੀ ਦਿਲ ਕਰਦਾ। ਦਾਲ ਪਤਲੀ ਬਣਾਈ ਸੀ, ਕਹਿੰਦੇ ਬਾਹਲੀ ਕਰੜੀ ਜਿਹੀ ਨਾ ਬਣਾਈ। ਤੇ ਇੱਥੇ ਆਪਾਂ ਤੜਕਾ ਆਪਣਾ ਹੋ ਗਿਆ ਹੈ ਤੇ ਹੁਣ ਦਾਲ ਦੇ ਵਿੱਚ ਆਪਾਂ ਦੇਣਾ ਪਾ ਇਹਨੂੰ। ਤੇ ਹੋਰ ਜੀ, ਜੋ ਚੈਨਲ ਤੇ ਭੈਣ ਭਰਾ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ। ਧੰਨਵਾਦ ਹੈ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਜੋ ਵੀਡੀਓ ਨੂੰ ਦੇਖ ਕੇ ਕਮੈਂਟ ਕਰਦੇ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਦਾਲ ਆਪਣੀ ਗਈ ਬਣ, ਖਾਧੀ ਸੀ ਦਾਲ, ਬਹੁਤ ਸਵਾਦ ਲੱਗੀ, ਜਿੱਦਾਂ ਪਤਲੀ ਜਿਹੀ ਸੀਗੀ। ਕਦੇ ਕਦੇ ਦਿਲ ਕਰਦਾ ਹੁੰਦਾ ਵੀ ਪਤਲੀ ਜਿਹੀ ਦਾਲ ਦੇ ਨਾਲ ਸਿੰਪਲ ਜਿਹਾ ਫੁਲਕਾ ਹੋਵੇ, ਚੋਪੜਿਆ ਨਾ ਹੋਵੇ, ਤੇ ਸਵਾਦ ਲੱਗਦੀ ਬਹੁਤ ਰੋਟੀ ਇੱਦਾਂ। ਇੱਥੇ ਆਪਾਂ ਗੈਸ ਦੀ ਸਾਫ਼ ਸਫਾਈ ਕਰ ਰਹੇ ਸੀ, ਕਿਉਂਕਿ ਜੇ ਨਾਲੋਂ ਨਾਲ ਹੋ ਜਾਵੇ ਤਾਂ ਹੋ ਜਾਵੇ, ਨਹੀਂ ਫਿਰ ਹੁੰਦਾ ਆਹ ਵੀ ਕੰਮ ਕਰ ਲਵਾਂ, ਫਿਰ ਗੈਸ ਸਾਫ਼ ਕਰਦੀ, ਆਹ ਵੀ ਕਰ ਲਵਾਂ। ਮੈਨੂੰ ਆਦਤ ਹੀ ਹੈ ਵੈਸੇ ਉੱਦਾਂ, ਚਾਹ ਵੀ ਬਣਾਈ, ਦੁੱਧ ਵੀ।